ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਇੱਥੇ ਇੱਕ ਸਥਾਨ ਬਣਿਆ ਹੋਇਆ ਹੈ ਟਾਹਲੀ ਸਾਹਿਬ। ਇੱਥੇ ਉਸ ਟਾਈਮ ਨੂਰਾ ਮਾਹੀ ਮੱਝਾਂ ਚਾਰ ਰਿਹਾ ਹੁੰਦਾ, ਤਾਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਉਸ ਨੂੰ ਕਹਿਣ ਲੱਗਦੇ ਹਨ ਕਿ ਦੁੱਧ ਲਿਆ ਕੇ ਛਕਾ। ਤਾਂ ਫਿਰ ਉਸ ਟਾਈਮ ਨੂਰਾ ਮਾਹੀ ਸੋਚਣ ਲੱਗਦਾ ਹੈ, ਤਾਂ ਸੋਚਦਾ ਹੋਇਆ ਪਿਤਾ ਜੀ ਨੂੰ ਕਹਿਣ ਲੱਗਦਾ ਹੈ ਕਿ ਇਸ ਟਾਈਮ ਤਾਂ ਦੁੱਧ ਨਹੀਂ ਹੈ, ਮੈਂ ਧਾਰਾਂ ਤਾਂ ਸਵੇਰੇ ਹੀ ਚੋ ਲਈਆਂ। ਤਾਂ ਉਸ ਟਾਈਮ ਫਿਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਉਸ ਨੂੰ ਇੱਕ ਗੰਗਾ ਸਾਗਰ ਦਿੰਦੇ ਹਨ, ਜਿਸ ਵਿੱਚ ਕਿ 288 ਛੇਕ ਹੁੰਦੇ ਹਨ। ਤਾਂ ਫਿਰ ਨੂਰਾ ਮਾਹੀ ਨੂੰ ਕਹਿੰਦੇ ਹਨ ਕਿ ਜਾ, ਜਿਹੜੀ ਮਰਜ਼ੀ ਮੱਝ ਥੱਲੇ ਥਾਪੀ ਦੇ ਕੇ ਬਹਿ ਜਾਵੀਂ। ਤਾਂ ਨੂਰਾ ਮਾਹੀ ਉਦੋਂ ਬਹੁਤ ਹੈਰਾਨ ਹੁੰਦਾ ਹੈ ਕਿ ਇਹ ਸਾਰੀਆਂ ਔਸਰ ਝੋਟੀਆਂ ਹਨ, ਇਹ ਦੁੱਧ ਕਿਵੇਂ ਦੇਣਗੀਆਂ? ਉਸ ਨੇ ਮੱਝ ਨੂੰ ਇੱਕ ਉੱਥੇ ਅੱਜ ਵੀ ਸਥਿਤ ਹੈ ਕਰੌਂਦੇ ਦਾ ਦਰੱਖਤ ਹੈ, ਜਿਸ ਨਾਲ ਕਿ ਮੱਝ ਨੂੰ ਬੰਨ੍ਹ ਕੇ ਥਾਪੀ ਦੇ ਕੇ ਥੱਲੇ ਬਹਿ ਜਾਂਦਾ ਹੈ। ਤਾਂ ਫਿਰ ਮੱਝ ਦੁੱਧ ਦੇਣ ਲੱਗ ਜਾਂਦੀ ਹੈ। ਤਾਂ ਫਿਰ ਨੂਰਾ ਮਾਹੀ ਬਹੁਤ ਹੈਰਾਨ ਹੁੰਦਾ ਹੈ। ਤਾਂ ਫਿਰ ਉਹ ਦੁੱਧ ਲਿਆ ਕੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਛਕਾ ਦਿੰਦਾ ਹੈ।
ਆਹ ਉਹ ਜਗ੍ਹਾ ਹੈ ਜਿੱਥੇ ਸਰਹਿੰਦ ਦੇ ਸਾਕੇ ਅਨੁਸਾਰ ਕਹੀ ਦੇ ਬੂਟੇ 'ਤੇ ਤੀਰ ਦਾ ਨਿਸ਼ਾਨਾ ਲਾ ਕੇ ਮੁਗਲ ਰਾਜ ਦੀ ਜੜ੍ਹ ਪੱਟੀ ਸੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਵੱਧ ਤੋਂ ਵੱਧ।